ਚੇਲਿਆ, ਅੱਜ ਤਾਂ ਕੋਈ ਸੰਗਤ ਹੀ ਨਹੀਂ ਆ ਰਹੀ।
ਹਾਂਜੀ।
ਅੱਜ ਤਾਂ ਜਮਾਂ ਹੀ ਮੰਦਾ ਲੱਗਿਆ ਪਿਆ। ਸ਼ਾਮ ਦਾ ਜੁਗਾੜ ਕਿਵੇਂ ਹੋਏਗਾ ਆਪਣਾ?
ਬਾਬਾ ਜੀ, ਆਵੇ ਆ ਗਈਆਂ, ਆ ਗਈਆਂ ਸੰਗਤਾਂ।
ਕੋਈ ਨੀ, ਮੈਂ ਧਿਆਨ ਧਰਦਾ।
ਜੈ ਹੋ, ਜੈ ਹੋ ਬਾਬਾ ਜੀ, ਤੁਹਾਡੀ ਸਦਾ ਹੀ ਜੈ।
ਗੁਰੂ ਮਹਾਰਾਜ ਮਿਹਰ ਕਰੇ ਤੁਹਾਡੇ ਤੇ।
ਜੋੜੀ।
ਹਾਂ ਬੱਚਾ, ਕੀ ਤਕਲੀਫ ਹੈ ਤੈਨੂੰ?
ਦੱਸ ਬਾਬੇ ਨੂੰ।
ਬਾਬਾ ਜੀ, ਖੁਰਕ ਪੈ ਗਈ ਮੈਨੂੰ।
ਉਹ ਇਹਦਾ ਤਾਂ ਸੌਖਾ ਇਲਾਜ ਹੈ।
ਅੱਛਾ।
ਜਦੋਂ ਖੁਰਕ ਆਵੇ ਉਦੋਂ ਖੁਰਕ ਲਿਆ ਕਰ।
ਅੱਛਾ, ਆਹ ਤਾਂ ਬੜਾ ਸੌਖਾ ਇਲਾਜ ਹੈ ਜੀ, ਮੈਂ ਤਾਂ ਪਤਾ ਹੀ ਨਹੀਂ ਮੈਨੂੰ, ਅੱਜ ਤੱਕ ਦੱਸਿਆ ਹੀ ਨਹੀਂ ਬਾਬਾ।
ਬੱਚਾ।
ਕਰਨੀ ਵਾਲਾ ਬਾਬਾ ਹੈ ਜੀ।
ਬੜਾ ਪਰੇਸ਼ਾਨ ਜਿਹਾ ਲੱਗਦਾ।
ਬਾਬਾ, ਮੈਂ ਤਾਂ ਲੁੱਟਿਆ ਗਿਆ ਬਾਬਾ, ਮੈਂ ਤਾਂ ਪੱਟਿਆ ਗਿਆ।
ਇੰਨਾ ਦੁਖੀ ਹੋ ਗਿਆ ਹੈ?
ਮੈਂ ਤਾਂ ਲੁੱਟਿਆ ਗਿਆ।
ਕੀ ਹੋ ਗਿਆ?
ਬਾਬਾ, ਅੱਜ ਸਵੇਰੇ ਸਵੇਰੇ ਨਾ, ਅੱਜ ਸਵੇਰੇ ਸਵੇਰੇ ਮੇਰੇ ਘਰ ਹੀ ਰੁੱਸ ਕੇ ਪੇਕੇ ਗਈ, ਪੇਕੇ।
ਬੋਲ ਬੱਚਾ, ਬੋਲ। ਓ, ਜੇ ਤੇਰੇ ਘਰ ਵਾਲੀ ਗਈ ਏ ਪੇਕੇ ਤੇ ਤੂੰ ਪਹੁੰਚ ਜਾ ਠੇਕੇ।